ਮੁੱਖ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ ਬੋਲਣਗੇ ਜੀ।
ਬਹੁਤ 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 ਧੰਨਵਾਦ ਸਪੀਕਰ ਸਾਹਿਬ, ਅਹ ਤੁਸੀਂ ਮੈਨੂੰ ਇਸ ਮੁਕੱਦਸ ਹਾਊਸ ਦੇ ਵਿੱਚ ਬੋਲਣ ਦਾ ਮੌਕਾ ਦਿੱਤਾ ਹੈ ਤੇ
ਰਨਿੰਗ ਕਮੈਂਟਰੀ ਨਾ ਕੀਤੀ ਜਾਵੇ, ਮੈਂ ਟ੍ਰੈਜਰੀ ਬੈਂਚਸ ਨੂੰ ਬੇਨਤੀ ਕਰਦਾ।
ਬਹੁਤ ਬਹੁਤ ਮਿਹਰਬਾਨੀ ਸਰ।
ਜਦੋਂ ਮੁੱਖ ਮੰਤਰੀ ਸਾਹਿਬ ਬੋਲਦੇ, let him speak ਜੀ।
ਬੀਬੀਐਮਬੀ ਤੇ ਬਹਿਸ ਚੱਲ ਰਹੀ ਹੈ। ਬੜਾ ਪਿਛਲੇ ਦਿਨੀ ਆਲ ਪਾਰਟੀ ਮੀਟਿੰਗ ਵੀ ਹੋਈ, ਜਿਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਆਏ ਤੇ ਉਹਨਾਂ ਨੇ ਸਹਿਮਤੀ ਵੀ ਦਿੱਤੀ ਕਿ ਹਾਂ, ਅਸੀਂ ਇਸ ਮਾਮਲੇ 'ਚ ਤੁਹਾਡੇ ਨਾਲ ਹਾਂ, ਕਿਉਂਕਿ ਪੰਜਾਬ ਦੇ ਪਾਣੀ ਦਾ ਮਸਲਾ ਸੀ। ਪਰਸੋਂ ਵੀ ਮੈਂ ਦਿੱਲੀ ਗਿਆ ਹੋਇਆ ਸੀਗਾ ਤੇ ਐਸਵਾਈਐਲ ਦੀ ਮੀਟਿੰਗ ਸੀ। ਤੁਸੀਂ ਕੁਝ ਨਹੀਂ ਕਹਿੰਦੇ, ਹੁਣ ਨਹੀਂ ਕੁਝ ਕਹਿੰਦੇ। ਐਸਵਾਈਐਲ ਤੇ ਮਾਨਯੋਗ ਜਲ ਸ਼ਕਤੀ ਮੰਤਰੀ ਸੀ ਆਰ ਪਾਟਿਲ ਸਾਹਿਬ, ਮਾਨਯੋਗ ਮੁੱਖ ਮੰਤਰੀ ਹਰਿਆਣਾ ਸੈਣੀ ਸਾਹਿਬ, ਮੀਟਿੰਗ ਸੀ, ਸਾਰੇ ਅਫਸਰ ਉੱਥੇ ਮੌਜੂਦ ਸੀ। ਪਾਣੀ ਤੇ ਦੋ ਤਿੰਨ ਘੰਟੇ ਡਿਬੇਟ ਚੱਲੀ। ਸਪੀਕਰ ਸਾਹਿਬ, ਜਦੋਂ ਅਫਸਰ ਪ੍ਰੈਜੈਂਟੇਸ਼ਨ ਦਿੰਦੇ ਨੇ, ਉੱਨੀ ਸੌ ਪਚਵੰਜਾ ਤੋਂ ਸ਼ੁਰੂ ਕਰ ਲੈਂਦੇ ਆ ਜੀ ਉਹ। ਉੱਨੀ ਸੌ ਪਚਵੰਜਾ ਚ ਐ ਹੋ ਗਿਆ ਜੀ, ਫਿਰ ਉੱਨੀ ਸੌ ਇਕਾਹਠ ਚ ਐ ਹੋ ਗਿਆ ਜੀ, ਉੱਨੀ ਸੌ ਬਾਹਠ ਚ ਐ ਹੋ ਗਿਆ ਜੀ, ਛਿਆਹਠ ਚ ਐ ਹੋ ਗਿਆ ਜੀ, ਸੱਤਰ ਚ ਐ ਹੋ ਗਿਆ। ਅਸੀਂ ਤਾਂ ਜੰਮੇ ਹੀ ਨਹੀਂ ਸਰ ਉਦੋਂ, ਅਸੀਂ ਤਾਂ ਪਚੱਤਰ ਮਾਡਲ ਆ ਜੀ। ਵੀ ਉਦੋਂ ਉਦੋਂ ਬਾਅਦ ਦੀਆਂ ਗੱਲਾਂ ਕਰ ਲਈਏ, ਉਦੋਂ ਪਾਣੀ ਕਿੰਨਾ ਹੋਊਗਾ? ਇਹ ਤਾਂ ਰਿਪੇਰੀਅਨ ਦੇ ਵਿੱਚ ਲਿਖਿਆ ਹੋਇਆ ਕਿ ਹਰ ਪੱਚੀ ਸਾਲ ਬਾਅਦ ਰਿਵਿਊ ਹੋਣਾ ਚਾਹੀਦਾ। ਕਦੋਂ ਕੀਤਾ ਜੀ ਰਿਵਿਊ? ਕਿ ਉਦੋਂ ਪਾਣੀ ਕਿੰਨਾ ਸੀ, ਹੁਣ ਕਿੰਨਾ ਹੈ? ਹਾਂ, ਵਧੀਆ ਗੱਲ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਇੰਡਸ ਟ੍ਰੀਟੀ ਰੱਦ ਕਰਤੀ ਔਰ ਜੋ ਜੇਲਮ ਦਾ ਤਾਂ ਆ ਨਹੀਂ ਸਕਦਾ ਜੀ, ਚਨਾਬ ਦਾ, ਰਾਵੀ ਦਾ, ਉੱਜ ਦਾ ਤੇ ਕਸ਼ਮੀਰ ਨਦੀ ਦਾ ਪਾਣੀ ਪੰਜਾਬ ਚ ਆ ਸਕਦਾ ਹੈ। ਤੇਈ M A F, ਤੇਈ ਮਿਲੀਅਨ ਏਕੜ ਫੀਟ ਪੰਜਾਬ ਦੇ ਪੌਂਗ ਚ ਆ ਸਕਦਾ, ਰਣਜੀਤ ਸਾਗਰ ਡੈਮ ਚ ਆ ਸਕਦਾ ਤੇ ਭਾਖੜਾ ਚ ਆ ਸਕਦਾ। ਮੈਂ ਇਹੀ ਕਹਿ ਕੇ ਆਇਆ ਉੱਥੇ ਵੀ ਬੜੀ ਵਧੀਆ ਗੱਲ ਹੈ, ਲਿਓ ਜੀ ਸਾਨੂੰ ਰਿਪੇਰੀਅਨ ਤਾਂ ਪੰਜਾਬ ਹੀ ਹੋਊਗਾ ਜੀ ਫਿਰ ਵੀ, ਕਿਉਂਕਿ ਪੰਜਾਬ ਦੇ ਵਿੱਚ ਦੀ ਜਾਊਗਾ, ਰਿਪੇਰੀਅਨ ਪੰਜਾਬ ਹੋਊਗਾ ਔਰ ਰਿਪੇਰੀਅਨ ਦਾ ਪਹਿਲਾ ਹੱਕ ਹੁੰਦਾ ਤੇ ਪੰਜਾਬ ਨੂੰ ਪਾਣੀ ਮਿਲ ਜੂਗਾ ਜੀ।